ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰ ਜੀ। ਨਾਮ ਗੁਰਮੇਲ ਸਿੰਘ ਜੀ, ਪਿੰਡ ਮੀਨੀਆਂ ਜੀ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਪੈ ਗਿਆ, ਤਹਿਸੀਲ ਨਿਹਾਲ ਸਿੰਘ ਵਾਲਾ ਹਨਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲੋ ਜੀ ਆਪਣਾ।
ਸਤੱਤਰ ਇੱਕ ਸੌ ਤਿੰਨ ਸਤੱਤਰ ਇੱਕ ਸੌ ਨੱਬੇ ਜੀ, ਸਤੱਤਰ ਇੱਕ ਸੌ ਨੱਬੇ ਜੀ।
ਸਤੱਤਰ ਇੱਕ ਸੌ ਤਿੰਨ ਸਤੱਤਰ ਇੱਕ ਸੌ ਨੱਬੇ।
ਹਾਂਜੀ।
ਜਿਹੜੀ ਆਪਾਂ ਬੈੜ ਦੇਖੀਏ ਨਾ, ਸੂਆ ਕਿਹੜਾ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ,
ਤੇ ਕੈਕ ਦਿਨ ਸੂਣ ਚ ਬਾਕੀ ਆ?
ਅਜੇ ਦਸ ਦਿਨ ਬਾਕੀ ਹੈ ਵੀਰੇ ਇਹਦੇ।
ਦੂਜਾ ਸੂਆ ਸੂਣ ਚ ਦਸ ਦਿਨ ਬਾਕੀ। ਪਹਿਲਣਾ ਦੁੱਧ ਕਿੰਨਾ ਕੁ ਸੀ ਇਹਦਾ ਜੀ?
ਚੌਦਾਂ ਪੰਦਰਾਂ ਕਿਲੋ ਜੋ ਹੈ ਵੀਰੇ, ਗਾਂ ਵਾਲੇ ਦੱਸਦੇ ਆ ਬੰਦੇ, ਆਪਾਂ ਤਾਂ ਲਈ ਹੈ ਵੀਰੇ।
ਬਾਕੀ ਠੀਕ ਆ, ਠੰਡੀ ਸੀਲ ਬਰਫ ਵਰਗੀ ਹੈ।
ਠੰਡੀ ਸੀਲ ਪੂਰੀ ਹੈ ਵੀਰੇ, ਲੈ ਕੋਈ ਚੱਕਰ ਹੀ ਨਹੀਂ, ਜੇ ਮਰਜ਼ੀ ਬੈਠਾ ਰਹੇ।
ਠੀਕ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਵਾ। ਹੁਣ ਦੂਜਾ ਸੂਆ ਸੂੰਦੀ ਆ, ਦਿਨ ਕੱਢ ਜੂ ਹਫਤਾ ਖੰਡ।
ਹਾਂ ਹਾਂ ਵੀਰੇ, ਹਾਂਜੀ
ਐਤਕੀ ਅੰਦਾਜ਼ਾ ਲਾਈਏ ਪੰਦਰਾਂ ਤੋਂ ਪਾਰ ਵਾਲੀ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਇਹਦਾ ਜੀ ਬਸ ਲੈਣ ਦੇਣ ਪਚਵੰਜਾ ਹਜ਼ਾਰ ਰੁਪਏ।
ਮਾਨਦਾਨ ਹੋ ਜਾਊਗਾ, ਤੋਰੋ ਬਾਹਰ ਨੂੰ ਜੀ।
ਹਾਂਜੀ ਹਾਂਜੀ।
ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦੇ ਆ। ਦੂਜਾ ਸੂਆ ਸੂੰਦੀ ਆ, ਕੱਦ ਵੱਡ ਬਹੁਤ ਆ।
ਬਾਹ ਪਿਆਰ ਨਾਲ ਲੈ
ਕੀਮਤ ਸਿਰਫ ਇਹਦੀ ਹੈਗੀ ਆ ਪਚਵੰਜਾ ਹਜ਼ਾਰ ਰੁਪਈਆ। ਇਹਦੇ ਵਿੱਚੋਂ ਮਾਨਦਾਨ ਤੁਹਾਡਾ ਹੋਊਗਾ। ਦੇਖੋ ਬੱਚੇ ਹੱਥ ਫਿਰਦੇ ਆ, ਠੰਡੀ ਸੀ ਲੈਣੀ ਆ, ਕੋਈ ਅੰਤ ਨਹੀਂ ਠੰਡੀ ਦਾ ਤਾਂ। ਦੇਖੋ ਕਿਆ ਪਤਾ ਲੈ।
ਆ ਜਾ, ਮੋੜ ਲੈ।
ਤੇ ਅੱਗੇ ਬਾਈ ਦੂਜੇ ਨੰਬਰ ਆਪਾਂ ਜਰਸੀ ਵੱਛੀ ਦੇਖੀ ਜਾਂਦੇ ਆ, ਸੂਈ ਸਵਾਈ ਹਨਾ।
ਹਾਂਜੀ।
ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਵੀਰੇ,
ਦੂਜਾ ਸੂਆ ਸੂਈ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਵੀਰੇ ਦੋ ਢਾਈ ਮਹੀਨੇ ਹੋ ਗਏ, ਬੱਚਾ ਮਰ ਗਿਆ ਯਾਰ ਇਹਦਾ।
ਬੱਚਾ ਮਰ ਗਿਆ, ਦੋ ਢਾਈ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ ਹਾਂ।
ਤੇ ਦੁੱਧ ਹੁਣ ਚੋਣ ਦਾ ਕਿੰਨਾ?
ਦੁੱਧ ਇਸ ਟਾਈਮ ਚੋਣ ਦਾ ਪਹਿਲੇ ਤਾਂ ਅਗਲੇ ਦੇ ਘਰੋਂ ਤਾਂ ਆਪਾਂ ਹੈਗਾ ਗਿਆਰਾਂ ਬਾਰਾਂ ਕਿਲੋ, ਆਪਣੇ ਕੋਲ ਦਸ ਕਿਲੋ ਕੰਡੇ ਦਾ ਇਸ ਟਾਈਮ।
ਭਾਅ ਇਹਦਾ ਕੀ ਅੱਜ ਦਾ?
ਭਾਅ ਇਹਦਾ ਬਿਆਲੀ ਹਜ਼ਾਰ ਰੁਪਇਆ ਜੀ।
ਗੁੰਜਾਇਸ਼ ਹੋ ਜੂਗੀ, ਦਸ ਲੀਟਰ ਮੰਨ ਗਿਆ ਜੇ ਬੰਦਾ।
ਹਾਂਜੀ ਹਾਂਜੀ। ਬਸ ਚੋ ਕੇ ਲੈ ਕੇ ਜਾਵੇ ਅਗਲਾ ਬੰਦਾ ਤਸੱਲੀ।
ਸੋ ਵੀਰੋ, ਦੂਜੇ ਨੰਬਰ ਆਪਣੇ ਜਰਸੀ ਬੈੜ ਦੇਖਦੇ ਆ, ਦੂਜਾ ਸੂਆ ਸੂਈ ਵੀ ਆ, ਦੋ ਢਾਈ ਮਹੀਨੇ ਹੋ ਗਏ ਸੂਈ ਨੂੰ, ਬੱਚਾ ਵਗੈਰਾ ਐਕਸਪਾਇਰ ਆ। ਦੁੱਧ ਦਸ ਲੀਟਰ ਚੋਣ ਦਾ, ਕੀਮਤ ਪੰਤਾਲੀ ਹਜ਼ਾਰ। ਤੇ ਨਿਆਣਾ ਨੂਣਾ ਵਧੀਆ ਪਾਉਂਦੀ ਆ।
ਆਹ ਠੰਡੀ ਠਾਰ ਵੀਰੇ, ਕੋਈ ਚੱਕਰ ਨਹੀਂ, ਚੋ ਕੇ ਲੈ ਕੇ ਜਾਵੇ ਬੰਦਾ ਜਿਹੜਾ ਵੀ ਆਊਗਾ।
ਠੀਕ ਹੈ। ਸੋ ਹਾਲੇ ਗੱਭਣ ਵਗੈਰਾ ਤਾਂ ਨਹੀਂ ਹੋਈ ਇਹ?
ਨਹੀਂ ਵੀਰੇ, ਹਜੇ ਨਹੀਂ ਹੋਈ।
ਸੋ ਗੱਭਣ ਵਗੈਰਾ ਕੋਈ ਹੋਈ ਨਹੀਂ, ਦੂਜਾ ਸੂਆ ਸੂਈ ਸੂਈ, ਦਸ ਲੀਟਰ ਦੁੱਧ ਨੈਟ ਚੋਣ ਵਾਲਾ ਬਿਲਕੁਲ ਹਾਜ਼ਰ। ਸੋ ਦੋ ਨਗ ਆਪਾਂ ਤੁਹਾਨੂੰ ਦਿਖਾਤੇ, ਗੱਭਣ ਸੂਣ ਵਾਲੀ ਤੇ ਇੱਕ ਸੂਈ ਸੂਈ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।